ਅੱਜ ਦਾ ਪਵਿੱਤਰ ਮੰਨਾ ਮੱਤੀ ਦੀ ਇੰਜੀਲ ਅਧਿਆਇ 9 ਅਤੇ 27 ਵਚਨ ਦੇ ਵਿੱਚ ਲਿਖਿਆ ਹੈ, ਦੋ ਅੰਨ੍ਹੇ ਪ੍ਰਭੂ ਯਿਸੂ ਮਸੀਹ ਨੂੰ ਪੁਕਾਰਦੇ ਹੋਏ ਇਹ ਕਹਿਣ ਲੱਗੇ ਕਿ ਹੇ ਦਾਊਦ ਦੀ ਸੰਤਾਨ, ਹੇ ਪ੍ਰਭੂ, ਸਾਡੇ ਉੱਤੇ ਦਇਆ ਕਰ। ਤੇ ਪ੍ਰਭੂ ਯਿਸੂ ਮਸੀਹ ਨੇ ਉਹਨਾਂ ਨੂੰ ਕੋਲ ਬੁਲਾ ਕੇ ਉਹਨਾਂ ਨੂੰ ਪੁੱਛਿਆ, ਕੀ ਤੁਹਾਨੂੰ ਵਿਸ਼ਵਾਸ ਹੈ ਕਿ ਮੈਂ ਤੁਹਾਡੇ ਲਈ ਇਹ ਕਰ ਸਕਦਾ ਹਾਂ? ਤਾਂ ਉਹਨਾਂ ਨੇ ਕਿਹਾ, ਹਾਂ ਪ੍ਰਭੂ, ਅਸੀਂ ਵਿਸ਼ਵਾਸ ਕਰਦੇ ਹਾਂ, ਤੂੰ ਸਾਡੇ ਲਈ ਇਹ ਕਰ ਸਕਦਾ ਹੈ। ਤੇ ਉਸੇ ਘੜੀ ਪ੍ਰਭੂ ਯਿਸੂ ਮਸੀਹ ਨੇ ਆਪਣੇ ਹੱਥ ਵਧਾ ਕੇ ਉਹਨਾਂ ਦੀਆਂ ਅੱਖਾਂ ਉੱਤੇ ਰੱਖੇ ਅਤੇ ਉਹਨਾਂ ਦੀਆਂ ਅੱਖਾਂ ਨੂੰ ਛੂਹਿਆ, ਤੇ ਉਸੇ ਘੜੀ ਇੱਕ ਵੱਡਾ ਚਮਤਕਾਰ ਹੋਇਆ ਤੇ ਉਹ ਅੰਨ੍ਹਿਆਂ ਦੀਆਂ ਅੱਖਾਂ ਖੁੱਲ੍ਹ ਗਈਆਂ, ਉਹ ਦੇਖਣ ਲੱਗ ਪਏ ਤੇ ਉਹਨਾਂ ਨੇ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕੀਤੀ ਅਤੇ ਬਹੁਤ ਸਾਰੇ ਲੋਕਾਂ ਨੇ ਇਸ ਚਮਤਕਾਰ ਨੂੰ ਵੇਖਿਆ। ਖੁਦਾਵੰਦ ਦੇ ਲੋਕੋ, ਉਸੇ ਘੜੀ ਉਹਨਾਂ ਦੇ ਜੀਵਨ ਦਾ ਹਨੇਰਾ ਦੂਰ ਹੋਇਆ ਤੇ ਹਮੇਸ਼ਾ ਦੇ ਲਈ ਰੋਸ਼ਨੀ ਉਹਨਾਂ ਦੇ ਜੀਵਨ ਵਿੱਚ ਆ ਗਈ ਤੇ ਉਹ ਦੇਖਣ ਲੱਗ ਪਏ। ਉਹਨਾਂ ਨੇ ਜਾ ਕੇ ਸਾਰੇ ਜਗਤ ਵਿੱਚ ਪ੍ਰਭੂ ਯਿਸੂ ਦੀ ਮਹਿਮਾ ਕੀਤੀ, ਉਹਦਾ ਜਸ ਗਾਇਆ, ਆਪਣੇ ਜੀਵਨ ਦੀ ਗਵਾਹੀ ਦਿੱਤੀ ਕਿ ਯਿਸੂ ਮਸੀਹ ਨੇ ਸਾਡੇ ਜੀਵਨ ਵਿੱਚ ਇਹ ਕਿਰਪਾ ਕੀਤੀ, ਸਾਡਾ ਹਨੇਰਾ ਦੂਰ ਕੀਤਾ, ਸਾਨੂੰ ਰੋਸ਼ਨੀ ਦਿੱਤੀ, ਸਾਡੀਆਂ ਅੱਖਾਂ ਖੋਲ੍ਹ ਦਿੱਤੀਆਂ। ਤੋ ਪਰਮੇਸ਼ਰ ਦੇ ਲੋਕੋ, ਅੱਜ ਦੇ ਪਵਿੱਤਰ ਕਲਾਮ ਦੇ ਦੁਆਰਾ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਅਸੀਂ ਆਪਣੇ ਪਰਮੇਸ਼ਵਰ ਦਾ ਜਸ ਗਾਈਏ, ਉਹਦਾ ਧੰਨਵਾਦ ਕਰੀਏ। ਆਪਣੇ ਜੀਵਨ ਦੀਆਂ ਗਵਾਹੀਆਂ ਅਸੀਂ ਜਗ੍ਹਾ ਜਗ੍ਹਾ ਤੇ ਜਾ ਕੇ ਹਰ ਇੱਕ ਭੈਣ ਭਰਾ ਨੂੰ ਸਫ਼ਰ ਦੇ ਵਿੱਚ ਹਰ ਜਗ੍ਹਾ ਦੇ ਉੱਤੇ ਜਾ ਕੇ ਉਹ ਗਵਾਹੀਆਂ ਦੱਸੀਏ, ਜਿਨ੍ਹਾਂ ਗਵਾਹੀਆਂ ਦੇ ਨਾਲ ਉਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਦੁੱਖ, ਬਿਮਾਰੀਆਂ, ਕਲੇਸ਼, ਲੜਾਈਆਂ, ਝਗੜੇ, ਪਾਪ, ਬੈਰ, ਵਿਰੋਧ, ਨਸ਼ੇ ਖਤਮ ਹੋ ਸਕਦੇ ਹਨ। ਜਾਣੀ ਕਿ ਇਹ ਹਨੇਰਾ ਉਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਖਤਮ ਹੋ ਸਕਦਾ ਹੈ। ਅਗਰ ਅਸੀਂ ਚਾਨਣ ਵਿੱਚ ਹਾਂ ਤੇ ਅਸੀਂ ਦੂਜਿਆਂ ਦੇ ਲਈ ਰੋਸ਼ਨੀ ਬਣੀਏ, ਚਾਨਣ ਬਣੀਏ, ਤਾਂ ਕਿ ਉਹ ਵੀ ਚਾਨਣ ਦੇ ਵਿੱਚ ਆਉਣ। ਪਰਮੇਸ਼ਵਰ ਦੇ ਲੋਕੋ, ਤੁਹਾਡੇ ਜੀਵਨ ਵਿੱਚ ਬਹੁਤ ਸਾਰੀਆਂ ਗਵਾਹੀਆਂ ਨੇ। ਤੁਹਾਨੂੰ ਪਰਮੇਸ਼ਵਰ ਨੇ ਪੁੱਤਰ ਧੀਆਂ ਦੀ ਬਰਕਤ ਦਿੱਤੀ ਹੈ, ਤੁਹਾਨੂੰ ਪਰਮੇਸ਼ਵਰ ਨੇ ਘਰ ਦਿੱਤਾ ਹੋ ਸਕਦਾ ਹੈ, ਨੌਕਰੀ ਦਿੱਤੀ ਹੋ ਸਕਦੀ ਹੈ, ਤੁਹਾਡੇ ਹਾਲਾਤਾਂ ਨੂੰ ਬਦਲਿਆ ਹੋ ਸਕਦਾ ਹੈ। ਔਰ ਸਭ ਤੋਂ ਵੱਡੀ ਗੱਲ ਕਿ ਪ੍ਰਭੂ ਯਿਸੂ ਮਸੀਹ ਨੇ ਮੇਰੇ ਅਤੇ ਤੁਹਾਡੇ ਪਾਪਾਂ ਦੇ ਲਈ ਆਪਣੀ ਜਾਨ ਦਿੱਤੀ। ਉਹਦੇ ਕੋੜੇ ਖਾਣ ਤੋਂ ਅਸੀਂ ਚੰਗੇ ਕੀਤੇ ਗਏ, ਉਹਦੇ ਪਵਿੱਤਰ ਲਹੂ ਤੋਂ ਸਾਡੇ ਪਾਪਾਂ ਦੀ ਮਾਫੀ ਸਾਨੂੰ ਮਿਲੀ, ਕਿਉਂਕਿ ਉਸਨੇ ਸਾਨੂੰ ਹਮੇਸ਼ਾ ਦੀ ਜ਼ਿੰਦਗੀ ਅਤੇ ਸ਼ਾਂਤੀ ਦੇ ਦਿੱਤੀ ਹੈ। ਇਹ ਗਵਾਹੀ ਅਸੀਂ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ ਜਗ੍ਹਾ ਜਗ੍ਹਾ ਜਾ ਕੇ ਦੱਸ ਸਕਦੇ ਹਾਂ। ਔਰ ਇਹ ਸਭ ਤੋਂ ਵੱਡਾ ਚਮਤਕਾਰ ਹੈ ਸਾਡੀ ਜ਼ਿੰਦਗੀ ਦਾ ਕਿ ਅਸੀਂ ਦੂਜਿਆਂ ਨੂੰ ਜਾ ਕੇ ਉਹ ਦੱਸੀਏ ਕਿ ਯਿਸੂ ਮਸੀਹ ਸਾਰੇ ਜਗਤ ਲਈ ਸਲੀਬ ਉੱਤੇ ਮਰਿਆ, ਕੋੜਿਆਂ ਦੀ ਮਾਰ ਖਾਧੀ, ਕੰਡਿਆਂ ਦਾ ਤਾਜ ਪਹਿਨਿਆ ਔਰ ਆਪਣੇ ਆਪ ਨੂੰ ਬਲੀਦਾਨ ਕਰ ਦਿੱਤਾ। ਉਹ ਮਾਰਿਆ ਗਿਆ, ਦੱਬਿਆ ਗਿਆ ਤੇ ਮੁਰਦਿਆਂ ਦੇ ਵਿੱਚੋਂ ਤੀਜੇ ਦਿਨ ਜ਼ਿੰਦਾ ਹੋ ਗਿਆ। ਉਹ ਅੱਜ ਵੀ ਜਿਉਂਦਾ ਹੈ, ਸਰਵ ਸ਼ਕਤੀਮਾਨ ਦੇ ਸੱਜੇ ਹੱਥ ਵਿਰਾਜਮਾਨ ਹੈ ਅਤੇ ਬਹੁਤ ਜਲਦੀ ਸਾਰੇ ਜਗਤ ਦਾ ਨਿਆਂ ਕਰਨ ਵਾਸਤੇ, ਆਪਣੇ ਵਿਸ਼ਵਾਸੀਆਂ ਨੂੰ ਸਵਰਗ ਲੈ ਕੇ ਜਾਣ ਵਾਸਤੇ ਆਉਣ ਵਾਲਾ ਹੈ। ਸੋ ਖੁਦਾਵੰਦ ਦੇ ਲੋਕੋ, ਅਸੀਂ ਆਪਣੇ ਜੀਵਨ ਦੀ ਇਹ ਗਵਾਹੀ ਕਦੇ ਵੀ ਨਾ ਦੇਣਾ ਭੁੱਲੀਏ, ਕਿਉਂਕਿ ਇਹਨਾਂ ਗਵਾਹੀਆਂ ਦੇ ਨਾਲ ਅਸੀਂ ਬਹੁਤ ਸਾਰੇ ਲੋਕਾਂ ਨੂੰ ਬਚਾ ਸਕਦੇ ਹਾਂ। ਇਸ ਲਈ ਤਿਆਰ ਹੋ ਜਾਓ, ਆਪਣੇ ਜੀਵਨ ਦੀਆਂ ਗਵਾਹੀਆਂ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ ਉਹਦਾ ਜਸ ਗਾਉਂਦੇ ਹੋਏ ਉਹਦੀ ਵਡਿਆਈ ਕੌਮਾਂ ਦੇ ਵਿੱਚ ਕਰੋ, ਧਰਤੀ ਦੇ ਸਭ ਵਾਸੀਆਂ ਦੇ ਵਿੱਚ ਉਹਦੇ ਨਾਮ ਦੀ।
ਦਿਓ ਤਾਂ ਕਿ ਬਹੁਤ ਸਾਰੇ ਲੋਕ ਬਚਾਏ ਜਾਣ ਅਤੇ ਪ੍ਰਭੂ ਦੇ ਸਵਰਗ ਰਾਜ ਦੀ ਖੁਸ਼ਖਬਰੀ ਉਹਨਾਂ ਦੇ ਜੀਵਨ ਵਿੱਚ ਹੋਵੇ ਅਤੇ ਜਿਸ ਤਰ੍ਹਾਂ ਅਸੀਂ ਬਚਾਏ ਗਏ ਹਾਂ, ਉਹ ਲੋਕ ਵੀ ਸਾਡੀਆਂ ਗਵਾਹੀਆਂ ਦੇ ਦੁਆਰਾ ਬਚਾਏ ਜਾਣ। ਇਸ ਲਈ ਖੁਦਾਵੰਦ ਦੇ ਲੋਕੋ, ਤਿਆਰ ਰਿਹਾ ਕਰੋ ਹਰ ਵਕਤ ਆਪਣੇ ਜੀਵਨ ਦੀਆਂ ਗਵਾਹੀਆਂ, ਹਰ ਰੋਜ਼ ਆਪਣੇ ਜੀਵਨ ਦੀਆਂ ਗਵਾਹੀਆਂ ਪ੍ਰਭੂ ਯਿਸੂ ਦੇ ਨਾਮ ਵਿੱਚ ਲੋਕਾਂ ਦੇ ਜੀਵਨ ਵਿੱਚ ਦਿਓ ਤਾਂ ਕਿ ਲੋਕ ਖੁਸ਼ਹਾਲ ਹੋਣ, ਬਚਾਏ ਜਾਣ। ਖੁਦਾਵੰਦ ਤੁਹਾਨੂੰ ਸਾਰਿਆਂ ਨੂੰ ਬਰਕਤ ਤੇ ਆਸ਼ੀਸ਼ ਦੇਵੇ। ਜੈ ਮਸੀਹ ਦੀ।